ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇੱਥੇ ਮੈਂ ਕੱਟ ਰਹੀ ਸੀ ਸਬਜ਼ੀ, ਸਬਜ਼ੀ ਕੱਟ ਰਹੀ ਸੀ ਮੈਂ ਅਰਬੀ ਦੀ, ਤੇ ਜਪਜੀਤ ਸਿੰਘ ਬਰਾੜ ਜਿਹੜਾ ਸ਼ਰਾਰਤਾਂ ਕਰਨ ਲੱਗਿਆ ਹੋਇਆ ਸੀ। ਤੇ ਤੁਹਾਨੂੰ ਪਤਾ ਹੀ ਹੈ ਮੇਰੇ ਨਾ ਗੋਠੇ ਦੇ ਉੱਪਰ ਹਨਾ ਹੋਇਆ ਪਿਆ ਹੈਗਾ, ਕਿਉਂਕਿ ਮੈਂ ਨੇਲ ਜ਼ਿਆਦਾ ਕੱਟ ਲਿਆ ਸੀ ਨਾ ਉਹਦੇ ਕਰਕੇ। ਸੋ ਜ਼ਿਆਦਾ ਮੈਂ ਵਾਕ ਵਗੈਰਾ ਵੀ ਨਹੀਂ ਕਰ ਸਕਦੀ ਕਿਉਂਕਿ ਡੋਲ ਪੈਂਦੀ ਹੈ। ਸੋ ਜ਼ਿਆਦਾਤਰ ਅੱਗੇ ਜਿਵੇਂ ਸਬਜ਼ੀ ਖੜ੍ਹ ਕੇ ਉੱਥੇ ਸਲੈਬ 'ਤੇ ਕਟਿੰਗ ਕਰ ਲੈਂਦੀ ਹੁੰਦੀ। ਫਿਰ ਮੈਂ ਅੱਜ ਇੱਕ ਤਾਂ ਗਰਮੀ ਸੀ ਅਤੇ ਮੈਂ ਇੱਧਰ ਕੂਲਰ ਲੱਗਾ ਹੋਇਆ ਬਰਾਂਡੇ ਦੇ ਵਿੱਚ, ਮੈਂ ਇੱਥੇ ਹੀ ਬਹਿ ਗਈ। ਫਿਰ ਨਾਲੇ ਮੰਮੀ ਨਾਲ ਗੱਲਾਂ ਬਾਤਾਂ ਮਾਰੀ ਗਈ ਅਤੇ ਨਾਲੇ ਮੈਂ ਆਪਣੀ ਸਬਜ਼ੀ ਕੱਟੀ ਗਈ। ਅਤੇ ਹੁਣ ਪਤਾ ਨਹੀਂ ਕਿੱਦਣ ਪੈਰ ਸਹੀ ਹੋਊਗਾ ਪ੍ਰੋਪਰ ਜਿਹੜਾ ਕਹਿ ਸਕਦੇ ਹਾਂ। ਅਤੇ ਦਰਦ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਜਿਹੜੇ ਵਲੌਗ ਵੀ ਤੁਹਾਨੂੰ ਢੰਗ ਨਾਲ ਨਹੀਂ ਮਿਲਦੇ ਹੋਣਗੇ, ਨਾਗਾ ਵੀ ਪੈ ਜਾਂਦਾ ਹੈ ਨਾ। ਸੋ ਇਸੇ ਕਰਕੇ ਨਾਗਾ ਪੈ ਜਾਂਦਾ ਕਿਉਂਕਿ ਬਣ ਨਹੀਂ ਬਣਦੇ ਨਹੀਂ ਨਾ ਪਏ ਪ੍ਰੋਪਰ, ਤੁਰਿਆ ਨਹੀਂ ਜਾਂਦਾ ਜੀ।
ਕੇ ਆਈ ਹਾਂ, ਵਾਲ ਵਾਲੇ ਇਕੱਠੇ ਕਰਕੇ ਆਈ ਹਾਂ ਤੇ ਆਪਾਂ ਬਣਾਉਣੀ ਸਬਜ਼ੀ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਸ ਰੈਸਪੀ ਦੇ ਨਾਲ ਬਣਾਉਣੇ ਆਪਾਂ, ਠੀਕ ਹੈ ਜੀ। ਫਿਲਹਾਲ ਅਰਬੀ ਛਿੱਲ ਸਵਾਰ ਕੇ ਕੱਟ ਕੇ ਧੋ ਧੋ ਕੇ ਧੁੱਪ ਲਵਾ ਰਹੀ ਮੈਂ। ਉਹਦੇ ਚ ਮੋਇਸਚਰ ਹੈ, ਮਤਲਬ ਗਿੱਲੀ ਸਿੱਲੀ ਜੀ ਨਹੀਂ ਹੋਣੀ ਚਾਹੀਦੀ। ਉਹਦੇ ਚ ਵੀ ਪਾਵਾਂਗੇ ਆਪਾਂ ਅਰਬੀ ਚ, ਠੀਕ ਹੈ। ਵਿਦਆਊਟ ਆਲੂਆਂ ਤੋਂ ਵੀ ਬਹੁਤ ਟੇਸਟੀ ਬਣਦੇ, ਬਟ ਆਲੂ ਪਾ ਕੇ ਵੀ ਟੇਸਟੀ ਬਣਦੇ ਆ। ਅੱਜ ਆਪਾਂ ਆਲੂ ਪਾ ਕੇ ਬਣਾ ਲਾਂਗੇ, ਕੱਲ ਨੂੰ ਫੇਰ ਕਿਤੇ ਕਿਸੇ ਦਿਨ ਬਣਾਈ ਜਦੋਂ ਉਦੋਂ ਮੈਂ ਇਕੱਲੀ ਬਣਾ ਲਾਂਗੇ, ਠੀਕ ਹੈ ਜੀ। ਜਿਹੜੇ ਵੀ ਮਤਲਬ ਅਰਬੀ ਬੱਚੇ ਵੀ ਖਾਣਾ ਨਹੀਂ ਪਸੰਦ ਕਰਦੇ, ਕਈ ਵੱਡੇ ਵੀ ਨਹੀਂ ਕਰਦੇ, ਤੇ ਬਿਲਕੁਲ ਹੀ ਨਹੀਂ ਲੱਗਣਾ ਕਿ ਇਹ ਅਰਬੀ ਆ, ਆਲੂਆਂ ਦੀ ਸਬਜ਼ੀ ਹੁੰਦੀ ਜਿੱਦਾਂ ਇੱਦਾਂ ਲੱਗੂਗੀ, ਠੀਕ ਹੈ ਜੀ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਸ਼ਾਮ ਨੂੰ ਆਪਾਂ ਪੜ੍ਹਾਉਣੀ ਹੁੰਦੀ ਟਿਊਸ਼ਨ ਚਾਰ ਤੋਂ ਛੇ, ਤੇ ਇਸ ਕਰਕੇ ਸਬਜ਼ੀ ਹੁਣ ਬਣਾ ਲਾਂਗੇ, ਨਾਲੇ ਲੰਚ ਦਾ ਸਰ ਜਾਂਦਾ, ਨਾਲੇ ਈਵਨਿੰਗ ਦੋਨੇ ਕੰਮ ਹੋ ਜਾਂਦੀ ਹੈ, ਡਿਨਰ ਦਾ ਵੀ ਸਰ ਜਾਂਦਾ। ਕੱਲ੍ਹ ਨਵਾਂ ਲੈਟਰ ਮੰਗਵਾਇਆ ਸੀ ਆਪਾਂ, ਕੱਲ੍ਹ ਨਵਾਂ ਲੈਟਰ ਮੰਗਵਾਇਆ, ਇਹਦੇ ਨਾਲ ਕਰਦ ਵੀ ਫਰੀ ਮਿਲੀ ਇੱਕ। ਪੁਰਾਣਾ ਲੈਟਰ ਨਾ ਆਪਣਾ ਉਹ ਹੁੰਦਾ ਸੀਗਾ, ਓਹੋ ਚੱਲਦਾ ਕਦੇ ਕਦੇ ਸੀਗਾ, ਫਿਰ ਮੈਂ ਕੱਲ੍ਹ ਮੰਗਾ ਹੀ ਲਿਆ। ਕੱਲ੍ਹ ਕਾਫੀ ਸਾਰੀਆਂ ਚੀਜ਼ਾਂ ਗਰੋਸਰੀ ਦੀਆਂ ਸੀ ਜਿਹੜੀਆਂ ਸ਼ਾਮ ਨੂੰ ਇਹ ਲੈ ਕੇ ਆਏ ਆ। ਸ਼ੱਕਰ ਵਗੈਰਾ ਮੁੱਕੀ ਪਈ ਸੀ, ਛੋਲੇ ਵਗੈਰਾ, ਕੰਮ ਬਹੁਤ ਪਏ ਆ ਮੇਰੇ ਅੱਜ। ਮੇਰੇ ਨਾ ਤੁਹਾਨੂੰ ਦੱਸਿਆ ਨਾ ਮੇਰੇ ਪੈਰ 'ਚ ਅੰਗੂਠੇ ਦਾ ਮੈਂ ਨਾ ਨਹੁੰ ਜ਼ਿਆਦਾ ਵੱਢ ਲਿਆ ਸੀ ਤੇ ਉਹ ਨਹੁੰ ਦੇ ਵਿੱਚ ਰੇਸ਼ਾ ਜਿਹਾ ਪੈ ਗਿਆ, ਤੇ ਉਹ ਤਕਲੀਫ ਬਹੁਤ ਦਿੰਦਾ ਰਿੱਝਦਾ ਜਦੋਂ ਹਨਾ, ਤੇ ਉਹਦੇ ਕਰਕੇ ਫਿਰ ਗੋਲੀਆਂ ਲੈ ਕੇ ਤੇ ਫਿਰ ਜਦੋਂ ਦਰਦ ਹਟਦਾ ਉਦੋਂ ਕੰਮ ਕਰਨਾ ਸ਼ੁਰੂ ਕਰਦੀ ਹਾਂ ਮੈਂ। ਜਦ ਦਰਦ ਹੁੰਦਾ ਉੱਤੇ ਕੰਮ ਨਹੀਂ ਹੁੰਦਾ ਗਾ ਮੈਥੋਂ। ਹੁਣ ਮੈਂ ਗੋਲੀਆਂ ਲਈਆਂ ਸੀ ਤੇ ਦਰਦ ਚੱਕਿਆ ਗਿਆ ਸੀ। ਮੈਂ ਕਿਹਾ ਚਲੋ ਹੁਣ ਮੈਂ ਸਬਜ਼ੀਆਂ ਦਾ ਕੰਮ ਕਰਕੇ ਆਉਣੀ ਆ। ਇੱਧਰ ਆਪਾਂ ਸੁੱਕੇ ਆਲੂ ਤਾਂ ਹੁਣੇ ਬਣਾ ਦਿੰਦੇ ਆ। ਤੇ ਨਾ ਛੋਟੀ ਪੱਖੀ ਹੈਗੀ ਆਪਣੇ ਟੰਗਣ ਦੀ, ਜੇ ਟੰਗਦੇ ਆ ਨਾ ਦੇਖਦੇ ਆ ਟੰਗਾ ਲਾਂਗੇ। ਅੱਗੇ ਪਹਿਲਾਂ ਟੰਗੀ ਹੋਈ ਸੀ ਇੱਥੇ। ਹਜੇ ਆਪਾਂ ਆਪਦੀ ਨੂਨਦਾਨੀ ਵੀ ਨਹੀਂ ਲਾਈ ਗੀ ਨਵੀਂ। ਨੂਨਦਾਨੀ ਨਵੀਂ ਲੈ ਕੇ ਆਈ ਸੀ ਨਾ, ਉਹ ਵੀ ਨਹੀਂ ਲਾਈ ਹਜੇ ਮੈਂ। ਮੈਂ ਕੁਛ ਟਰਾਈ ਕਰ ਰਹੀ ਹਾਂ, ਜੇਕਰ ਮੈਨੂੰ ਕੋਈ ਫਰਕ ਲੱਗਾ ਤਾਂ ਤੁਹਾਡੇ ਨਾਲ ਸ਼ੇਅਰ। ਵੈਸੇ ਮੈਂ ਜਿਹੜੀ ਬਰਫ ਵਾਲੀ ਟ੍ਰਿਕ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਉਹ ਬਹੁਤ ਵਧੀਆ ਰਿਜ਼ਲਟ, ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ। ਤੇ ਹੋਰ ਵੀ ਚੀਜ਼ਾਂ ਮੈਂ ਟਰਾਈ ਕਰਦੀ ਹਾਂ ਤੇ ਜਿਵੇਂ ਜਿਵੇਂ ਮੈਨੂੰ ਕੋਈ ਰਿਜ਼ਲਟ ਲੱਗਿਆ ਕਰੂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਠੀਕ ਹੈ। ਮੈਂ ਤੁਸੀਂ ਹੁਣ ਟਰਾਈ ਕਰਿਆ ਕਰੋ ਜੀ। ਲਓ ਜੀ, ਲਓ ਜੀ, ਉੱਧਰ ਤੇਲ ਵੀ ਗਰਮ ਹੋ ਗਿਆ ਆਪਣਾ। ਤੇ ਆਲੂ ਆਪਣਾ ਅਰਬੀ ਚ ਪਾਵਾਂਗੇ। ਦੇਖਦੇ ਹਾਂ ਕਿਸ ਹਿਸਾਬ ਦੇ ਬਣਾਉਣੇ ਆ, ਬਹੁਤ ਟੇਸਟੀ। ਲਓ ਜੀ, ਇਹ ਤਾਂ ਆਪਾਂ ਦਿੱਤੇ ਚੜਾ, ਆਲੂ ਆ ਕੱਟੀਏ।
ਲਓ ਜੀ, ਧੋ ਕੇ ਇਹਨੂੰ ਵੀ ਆਪਾਂ ਉਹਦੇ 'ਚ ਹੀ ਪਾ ਲਾਂਗੇ, ਅਰਬੀ ਵਾਲੇ 'ਚ ਹੀ ਪਾ ਲਾਂਗੇ ਧੋ ਕੇ ਇਹਨੂੰ। ਥਾਲ ਦੇ ਵਿੱਚ ਮੈਂ ਵਿਛਾ ਲੂੰਗੀ ਪੋਣਾ ਤੇ ਇਹਨੂੰ ਆਪਾਂ ਨਾ ਇਹਨੂੰ ਪੂੰਝ ਲੈਂਦੇ ਆਪਾਂ, ਕਿਉਂਕਿ ਇਹਦੇ 'ਚ ਨਮੀ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ, ਫਿਰ ਬਹੁਤ ਟੇਸਟੀ ਬਣਦੀ ਹੈ। ਲਓ ਜੀ, ਇਹਨੂੰ ਆਪਾਂ ਹੁਣ ਧੁੱਪੇ ਸੁੱਕਣਾ ਪਾ ਦਿੰਦੇ ਇਹਨੂੰ। ਅਰਬੀ ਦੀ ਸਬਜ਼ੀ 'ਚ ਪਾਵਾਂਗੇ। ਬੀਜ ਸਾਰੇ ਮੈਂ ਕੱਢ ਦਿੰਦੀ ਹੁੰਦੀ ਹਾਂ। ਲਓ ਜੀ, ਇਹ 'ਚ ਟਮਾਟਰ ਤੇ ਹਰੀ ਮਿਰਚ ਕੱਟ ਲੈਂਦੇ ਆਪਾਂ ਬਰੀਕ ਬਰੀਕ। ਅੱਜ ਆਪਾਂ ਡੇਲੀ ਵਲੌਗ ਪੂਰਾ ਦਿਨ ਦਾ ਨਹੀਂ ਸ਼ੂਟ ਕੀਤਾ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਆ, ਇੱਕ ਜਦੋਂ ਕੋਈ ਸਪੈਸ਼ਲ ਸਬਜ਼ੀ ਵਗੈਰਾ ਹੁੰਦੀ ਮੈਂ ਕਿਹਾ ਚਲੋ ਉਹ ਸ਼ੇਅਰ ਕਰ ਦਿੰਦੇ ਆ। ਬਾਕੀ ਤੁਹਾਨੂੰ ਪਤਾ ਮੇਰਾ ਪੈਰ ਨਾ ਜ਼ਿਆਦਾ ਦਰਦ ਆ, ਸੋ ਜ਼ਿਆਦਾ ਤੋਰਾ ਫੇਰਾ ਨਹੀਂ ਹੁੰਦਾ ਗਾ। ਇਹ ਵੀ ਹੁਣ ਜਿਹੜਾ ਮੈਂ ਕਰ ਰਹੀ ਹਾਂ ਤੋਰਾ ਫੇਰਾ, ਮੈਂ ਦਵਾਈ ਲਈ ਹੈ, ਦਵਾਈ ਦੇ ਨਾਲ ਦਰਦ ਚੱਕਿਆ ਜਾਂਦਾ, ਫਿਰ ਫਿਰ ਮੈਂ ਤੁਰ ਲੈਂਦੀ ਹਾਂ। ਕੱਲ੍ਹ ਨੂੰ ਰੱਬ ਦਾ ਸਕੂਲ ਲੱਗਣਾ, ਬੋਤਲ ਟਿਫਨ ਨੂੰ ਵੀ ਮੇਰਾ ਇਰਾਦਾ ਧੁੱਪ ਲਵਾ ਦਾਂ ਮੈਂ। ਲਓ ਜੀ, ਟਮਾਟਰ ਪਿਆਜ਼ ਸਾਰਾ ਕੁਛ ਕੱਟ ਕੇ ਮੈਂ ਰੱਖ ਲਿਆ, ਬਸ ਆਪਣੀ ਅਰਬੀ ਨੂੰ ਥੋੜ੍ਹੀ ਜਿਹੀ ਤੇ ਆਲੂਆਂ ਨੂੰ ਧੁੱਪ ਲੱਗਦੀ ਹੈ, ਨਮੀ ਜਿਹੀ ਖਤਮ ਹੋ ਜੇ ਫਿਰ ਆਪਾਂ ਪ੍ਰੋਸੈਸ ਸਟਾਰਟ ਕਰਦੇ। ਜ਼ਿਆਦਾ ਤੇਲ ਨਹੀਂ ਲੈਣਾ ਆਪਾਂ, ਠੀਕ ਹੈ ਜੀ। ਤੁਸੀਂ ਕਹੋ ਬਹੁਤ ਜ਼ਿਆਦਾ ਤੇਲ ਲੈਣਾ, ਬਹੁਤ ਜ਼ਿਆਦਾ ਨਹੀਂ ਲੈਣਾ, ਕੜਛੀ ਕੁ ਲੈ ਲਓ। ਥੋੜ੍ਹਾ ਜਿਹਾ ਇਹਨੂੰ ਫਰਾਈ ਕਰਾਂਗੇ। ਫਰਾਈ ਨਾਲ ਨਾ ਇਹਦੀ ਮਤਲਬ ਲੁੱਕ ਜਿਹੀ ਸੋਹਣੀ ਆ ਜਾਂਦੀ ਆਪਣੀ ਅਰਬੀ ਦੀ, ਕਰਾਰੀ ਕਰਾਰੀ ਜੀ। ਗਰਮੀ ਬਹੁਤ ਜ਼ਿਆਦਾ, ਸਾਢੇ ਬਾਰਾਂ ਹੋ ਗਏ ਦੁਪਹਿਰਾ।
ਤੇਲ ਨੂੰ ਚੰਗੀ ਤਰ੍ਹਾਂ ਕੱਢ ਲੈਣ ਦਿਓ। ਲਓ ਜੀ, ਤੇਲ ਹੋ ਗਿਆ ਗਰਮ ਆਪਣਾ, ਸੇਕ ਨਿਕਲਣ ਲੱਗ ਗਿਆ। ਠੀਕ ਹੈ ਜੀ, ਹੁਣ ਆਪਾਂ ਜਿਹੜੇ ਇਹਨੂੰ ਫਰਾਈ ਕਰਨ ਵਾਸਤੇ ਪਾ ਦਾਂਗੇ ਅਰਬੀ ਤੇ ਆਲੂ ਨੂੰ। ਲਓ ਜੀ, ਇਹਨੂੰ ਸਿਮ ਤੇ ਫਰਾਈ ਕਰ ਲਓ, ਸਿਮ ਤੇ ਫਰਾਈ ਕਰਨਾ। ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਨਾ ਦੂਸਰੇ ਚੁੱਲ੍ਹੇ ਤੇ ਰੱਖਦੇ ਹਾਂ। ਇੱਧਰ ਮਸਾਲਾ ਭੁੰਨ ਲੈਂਦੇ ਸਬਜ਼ੀ ਦਾ। ਠੀਕ ਹੈ ਜੀ, ਨਾਲ ਨਾਲ ਸਾਰਾ ਪ੍ਰੋਸੈਸ ਦੇਖੀ ਜਾਓਗੇ ਤੁਸੀਂ। ਇਹਨੂੰ ਆਪਾਂ ਉੱਧਰਲੇ ਤੇ ਕਰਤਾ, ਇੱਧਰ ਆਪਾਂ ਆਹ ਕੜਾਹੀ ਧਰਤੀ। ਠੀਕ ਹੈ ਜੀ, ਇਹ ਆਪਾਂ ਚੁੱਲ੍ਹੇ ਤੇ ਵੀ ਕੜਾਹੀ ਧਰ ਲੈਂਦੇ ਹੁੰਦੇ ਹਾਂ, ਥੱਲਾ ਕਾਲਾ ਜਿਹਾ ਹੀ ਆ। ਇੱਧਰ ਉਹ ਧਰਤੇ, ਇੱਧਰ ਉਹ ਧਰਤੇ। ਹੁਣ ਆਪਾਂ ਸੁੱਕਣ ਦਿੰਦੇ ਹਾਂ, ਵਧੀਆ ਭੁੰਨੀ ਜਾਊਗੀ ਆਪਣੀ ਅਰਬੀ। ਠੀਕ ਹੈ ਜੀ, ਆਪਾਂ ਇਹ 'ਚ ਤੇਲ ਪਾਉਣੇ ਆ। ਠੀਕ ਹੈ ਜੀ, ਕੜਛੀ ਮਾਰ ਲਿਓ ਇੱਧਰ ਆਪਾਂ। ਮੈਂ ਸੌਰੀ, ਢੱਕਣ ਇੱਥੇ ਰੱਖਿਆ ਤਾਂ ਉੱਡਦਾ। ਲਓ ਜੀ, ਵੈਸੇ ਤੇਲ ਹੋ ਗਿਆ ਗਰਮ। ਇਹਦੇ 'ਚ ਤੁਸੀਂ ਅਜਵਾਇਣ, ਹਿੰਗ ਸਾਰਾ ਕੁਝ ਪਾ ਸਕਦੇ ਹੋ। ਠੀਕ ਹੈ ਜੀ, ਮੈਂ ਤਾਂ ਗਰਮ ਗਰਮ ਕੋਈ ਚੀਜ਼ ਵੀ ਨਹੀਂ ਪਾ ਰਹੀ ਕਿਉਂਕਿ ਮੇਰੇ ਅੱਗੇ ਪੈਰ ਤੇ ਹੋਇਆ ਪਿਆ, ਦਵਾਈ ਲਈ ਨਹੀਂ ਗਰਮ। ਤੇ ਲਓ ਜੀ, ਆਪਾਂ ਜੀਰਾ ਪਾ ਲਿਆ, ਪਿਆਜ਼ ਪਾਵਾਂਗੇ ਨਾਲ। ਠੀਕ ਹੈ ਜੀ, ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਪੰਜ ਮਿੰਟ ਹੋ ਗਏ ਪਿਆਜ਼ ਭੁੱਜਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਭੁੱਜ ਗਏ, ਟਮਾਟਰ ਤੇ ਹਰੀ ਮਿਰਚ ਪਾ ਦਾਂਗੇ। ਦੋ ਟਮਾਟਰ ਲਏ ਆ, ਬੀ ਵਗੈਰਾ ਕੱਢ ਕੇ ਲਏ ਆ। ਠੀਕ ਹੈ ਜੀ, ਇਹ 'ਚ ਆਪਾਂ ਨਾ ਨਮਕ ਪਾਵਾਂਗੇ, ਠੀਕ ਹੈ ਜੀ, ਮਸਾਲਾ ਛੇਤੀ ਆਪਣਾ ਹੋ ਜਾਊ। ਲਓ ਜੀ, ਨਮਕ ਆਪਾਂ ਪਾਤਾ, ਨਮਕ ਨਾਲ ਛੇਤੀ ਜਿਹੜਾ ਮਸਾਲਾ ਆਪਣਾ ਹੋ ਜਾਊ, ਠੀਕ ਹੈ ਜੀ। ਗਰਮੀ ਬਹੁਤ ਜ਼ਿਆਦਾ ਹੈ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ। ਨਮਕ ਆਪਾਂ ਪਾਤਾ, ਆਪਾਂ ਉੱਧਰ ਦੇਖਦੇ ਹਾਂ ਕੀ ਹਾਲ ਚਾਲ ਹੈ। ਲਓ ਜੀ, ਥੋੜ੍ਹਾ ਜਿਹਾ ਹੋਰ ਭੁੰਨ ਲੈਂਦੇ ਆਪਾਂ, ਠੀਕ ਹੈ ਜੀ। ਥੋੜ੍ਹਾ ਜਿਹਾ ਹੋਰ ਭੁੰਨ ਲੈਂਦੇ ਹਾਂ। ਮਸਾਲੇ ਨੂੰ ਸਿਮ ਤੇ ਕਰਦੇ ਹਾਂ ਆਪਾਂ। ਲਓ ਜੀ, ਲਓ ਜੀ, ਇਹਦੇ 'ਚ ਆਪਾਂ ਹੁਣ ਮਸਾਲੇ ਪਾਉਂਦੇ ਆਪਾਂ। ਨਮਕ ਆਪਾਂ ਪਾ ਲਿਆ ਸੀ, ਮਿਰਚ, ਹਲਦੀ, ਮਸਾਲਾ, ਠੀਕ ਹੈ ਜੀ। ਲਓ ਜੀ, ਲਓ ਜੀ, ਇੱਧਰ ਜਿਹੜੀ ਅਰਬੀ ਤੇ ਆਪਣੇ ਆਲੂ ਆ ਕਾਫੀ ਹੱਦ ਤੱਕ ਵਧੀਆ ਭੁੰਨੇ ਗਏ ਆ, ਸਹੀ ਹੈ ਨਾ। ਲਓ ਜੀ, ਇਹਨੂੰ ਹੁਣ ਆਪਾਂ ਕੱਢ ਲਾਂਗੇ, ਇਹਨੂੰ ਕੱਢ ਲਾਂਗੇ ਇੱਕ ਥਾਲ ਦੇ ਵਿੱਚ। ਗੈਸ ਬੰਦ ਕਰਤਾ, ਠੀਕ ਹੈ ਜੀ।
ਬਹੁਤ ਟੇਸਟੀ ਬਣੂਗੀ ਇਸ ਤਰ੍ਹਾਂ ਸਬਜ਼ੀ ਜਿਹੜੀ ਅਰਬੀ ਦੀ। ਮੈਂ ਕਈ ਤਰੀਕੇ ਨਾਲ ਬਣਾ ਲੈਂਦੀ ਹਾਂ, ਤੁਹਾਡੇ ਨਾਲ ਜਿਵੇਂ ਜਿਵੇਂ ਆਪਾਂ ਸਬਜ਼ੀ ਬਣਾਇਆ ਕਰਾਂਗੇ ਅਰਬੀ ਦੀ, ਤੁਹਾਡੇ ਨਾਲ ਸਾਰੀਆਂ ਅਰਬੀ ਦੀਆਂ ਜਿਹੜੀਆਂ ਰੈਸਪੀ ਸ਼ੇਅਰ ਕਰ ਦਾਂਗੀ ਮੈਂ। ਫਿਲਹਾਲ ਅੱਜ ਇਹ ਵਾਲੀ ਕਰਨ ਲੱਗੀ। ਲਓ ਜੀ, ਲਓ ਜੀ, ਦੇਖੋ ਕੜਾਹੀ ਦੇ ਵਿੱਚ ਤੇਲ ਦੇਖੋ ਇੰਨਾ ਬਚਿਆ। ਇਹ ਆਪਣੇ ਵੈਸੇ ਇਹੀ ਆਪਣੇ ਤੜਕੇ ਦੇ ਕੰਮ ਆ ਜਾਣਾ ਸੀ। ਗਰਮੀ ਹੋਣ ਦੇ ਕਾਰਨ ਮੈਂ ਸੈਕਿੰਡ ਵਿੱਚ ਤੜਕਾ ਲਗਾਇਆ ਕਿ ਜਦੋਂ ਨੂੰ ਇਹਨਾਂ ਨੇ ਹੋਣਾ ਸੀ ਉਦੋਂ ਨੂੰ ਆਪਣਾ ਜਿਹੜਾ ਤੜਕਾ ਭੁੰਨ ਕੇ ਤਿਆਰ ਹੋ ਜਾਊਗਾ। ਇਸ ਕਰਕੇ ਮੈਂ ਦੂਜੀ ਕੜਾਹੀ ਲੈ ਲਈ ਸੀ। ਠੀਕ ਹੈ ਜੀ। ਦੇਖੋ ਮਸਾਲਾ ਆਪਣਾ ਤੇਲ ਉੱਪਰ ਤੈਰਨ ਲੱਗ ਗਿਆ। ਠੀਕ ਹੈ ਜੀ, ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਕੀ ਕਰਾਂਗੇ ਜੀ, ਜਿਹੜੀ ਆਪਾਂ ਭੁੰਨੀ ਹੈ ਸਾਰੀ ਅਰਬੀ ਤੇ ਆਲੂ ਇਹਦੇ 'ਚ ਪਾ। ਪਹਿਲਾਂ ਤੇਲ ਮੈਂ ਥੋੜ੍ਹਾ ਤਾਂ ਹੀ ਘੱਟ ਪਾਇਆ ਕਿਉਂਕਿ ਮੈਨੂੰ ਪਤਾ ਸੀ ਆਪਾਂ ਫਰਾਈ ਕਰਦੇ ਹਾਂ ਤਾਂ ਤੇਲ ਜਿਹੜਾ ਵਿੱਚ ਰਹਿ ਜਾਂਦਾ, ਤੁਹਾਨੂੰ ਪਤਾ ਹੀ ਹੈ। ਇਹਨੂੰ ਕਰਾਂਗੇ ਮਿਕਸ ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇ ਤੁਸੀਂ ਇਹਨੂੰ ਸੁੱਕੀ ਰੱਖਣਾ ਚਾਹੁੰਦੇ ਇਸ ਤਰ੍ਹਾਂ ਸੁੱਕੀ ਵੀ ਰੱਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਤੁਹਾਡੀ ਆਪਣੀ ਮਰਜ਼ੀ ਤੇ ਤੁਸੀਂ ਇਸ ਤਰ੍ਹਾਂ ਸੁੱਕੀ ਖਾਣੀ ਹੈ ਨਾ ਤੜਕਾ ਵਾਲੀ, ਇਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ, ਕਿਉਂਕਿ ਆਪਾਂ ਹਰ ਤਰ੍ਹਾਂ ਨਾਲ ਖਾ ਲਈਦੀ, ਹਰ ਤਰ੍ਹਾਂ ਨਾਲ ਬਣਾ ਲਈਦੀ ਚੀਜ਼। ਸੋ ਇੱਦਾਂ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ। ਤੁਸੀਂ ਦਹੀਂ ਦੇ ਨਾਲ ਹੈ ਨਾ, ਲੱਸੀ ਦੇ ਨਾਲ, ਇਸ ਤਰ੍ਹਾਂ ਸੁੱਕੀਆਂ ਸਬਜ਼ੀਆਂ ਜਿਹੜੀਆਂ ਵੀ ਹੁੰਦੀਆਂ ਨੇ ਤੁਸੀਂ ਕੋਸ਼ਿਸ਼ ਕਰਿਆ ਕਰੋ ਦਹੀਂ ਲੱਸੀ ਦੇ ਨਾਲ ਖਾਇਆ ਕਰੋ ਜੀ, ਫਿਰ ਨੁਕਸਾਨ ਨਹੀਂ ਕਰਦੀਆਂ। ਅਤੇ ਤਰੀ ਵਾਲੀ ਸਬਜ਼ੀ ਨਾਲ ਕੁਛ ਨਹੀਂ ਹੁੰਦਾ। ਅਤੇ ਕੋਸ਼ਿਸ਼ ਕਰਿਆ ਕਰੋ ਰਾਤ ਨੂੰ ਕਦੇ ਵੀ ਸੁੱਕੀ ਸਬਜ਼ੀ ਨਾ ਬਣਾਇਆ ਕਰੋ। ਐਮ ਕਦੇ ਹੋਇਆ ਚਲੋ ਖਾ ਲਈ, ਵੈਸੇ ਕੋਸ਼ਿਸ਼ ਕਰਿਆ ਕਰੋ ਰਾਤ ਨੂੰ ਜਿਹੜੀਆਂ ਤਰੀ ਵਾਲੀਆਂ ਸਬਜ਼ੀਆਂ ਖਾਇਆ ਕਰੋ, ਡਾਕਟਰ ਦੱਸਦੇ ਨੇ। ਅਤੇ ਆਪਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ, ਜਿਹੜੀ ਗੱਲ ਮੈਨੂੰ ਕੋਈ ਪਤਾ ਲੱਗਦੀ ਆ ਮੈਂ ਕੋਸ਼ਿਸ਼ ਕਰਦੀ ਹੁੰਦੀ ਆਪਣੇ ਭੈਣ ਭਾਈਆਂ ਦੇ ਨਾਲ ਸਾਰਿਆਂ ਨਾਲ ਸ਼ੇਅਰ ਕਰਨ ਦੀ। ਠੀਕ ਹੈ ਜੀ, ਦੇਖੋ ਇਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ। ਠੀਕ ਹੈ ਜੀ, ਬਟ ਆਪਾਂ ਥੋੜ੍ਹੀ ਜਿਹੀ ਗਰੇਵੀ ਪਾਵਾਂਗੇ, ਥੋੜ੍ਹਾ ਪਾਣੀ ਐਡ ਕਰਾਂਗੇ। ਠੀਕ ਹੈ ਜੀ, ਅਤੇ ਗਰੇਵੀ ਦੇ ਨਾਲ ਹੋਰ ਵੀ ਜ਼ਿਆਦਾ ਡਿਲੀਸ਼ੀਅਸ ਬਣ ਜਾਣੀ ਆ। ਬਾਹਲੀ ਨਹੀਂ ਗਰੇਵੀ ਆਪਾਂ ਲਈ, ਤੁਹਾਡੇ ਸਾਹਮਣੇ ਥੋੜ੍ਹੀ ਜਿਹੀ ਲਈ ਆ। ਲਓ ਜੀ, ਇੰਨੀ ਕੁ ਗਰੇਵੀ ਕੜ ਕੜ ਕੇ ਇਹਨੂੰ ਆਪਾਂ ਤਿੰਨ ਚਾਰ ਉਬਾਲੇ ਦਵਾਵਾਂਗੇ ਨਾ ਤੇ ਬੜੀ ਵਧੀਆ ਬਣ ਜੂਗੀ। ਠੀਕ ਹੈ, ਇਹਨੂੰ ਆਪਾਂ ਢੱਕਦੇ ਹਾਂ ਹੁਣ।
ਜੇਕਰ ਤੁਸੀਂ ਤਾਂ ਮਤਲਬ ਫਰਾਈ ਕਰਕੇ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਨਾ ਫਰਾਈ ਕਰੋ, ਸਿੱਧਾ ਹੀ ਇਹਦੇ 'ਚ ਪਾ ਦਿਓ ਜੇ, ਠੀਕ ਹੈ ਜੀ। ਉਹ ਤੁਹਾਡੀ ਆਪਣੀ ਮਰਜ਼ੀ ਆ, ਬਟ ਫਰਾਈ ਕਰਕੇ ਥੋੜ੍ਹੀ ਜਿਹੀ ਕਰੰਚੀ ਜਿਹੀ ਹੋ ਜਾਂਦੀ ਹੈ ਤੇ ਟੇਸਟ ਵੀ ਲਾਜਵਾਬ ਹੋ ਜਾਂਦਾ, ਠੀਕ ਹੈ ਜੀ। ਲਓ ਜੀ, ਇਹਨੂੰ ਥੋੜ੍ਹਾ ਜਿਹਾ ਹੋਰ ਆਪਾਂ ਉਬਾਲਾ ਦਵਾਵਾਂਗੇ। ਬਾਹਲੀ ਗ੍ਰੇਵੀ ਵਾਲੀ ਨਹੀਂ ਚੰਗੀ ਲੱਗਦੀ ਹੁੰਦੀ, ਠੀਕ ਹੈ ਜੀ। ਮੈਂ ਦੇਖੋ ਕਿੰਨੀ ਵਧੀਆ ਬਣੀ ਹੈ। ਜੇ ਸੁੱਕੀ ਖਾ ਲੈਂਦੇ ਸੁੱਕੀ ਵੀ ਬੈਸਟ ਸੀ। ਲਓ ਜੀ, ਢੱਕਦੇ ਆਪਾਂ, ਠੀਕ ਹੈ ਜੀ। ਲਓ ਜੀ, ਦੇਖੋ ਕਿੰਨੀ ਡਿਲੀਸ਼ੀਅਸ ਜਿਹੜੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਜ਼ਿਆਦਾ ਗ੍ਰੇਵੀ ਨਹੀਂ ਆਪਾਂ ਪਾਈ। ਬਿਲਕੁਲ ਜਿਹੜੇ ਆਲੂ ਵਗੈਰਾ ਆਪਣੇ ਪੱਕੇ ਹੋਏ ਨੇ। ਤੁਸੀਂ ਵੀ ਇਸ ਤਰ੍ਹਾਂ ਉੱਪਰ ਧਨੀਆ ਪਾਓ, ਮੇਥੀ ਪਾਓ, ਜੋ ਮਰਜ਼ੀ ਪਾਓ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਸਰਦੀ ਤਾਂ ਧਨੀਆ ਬਥੇਰਾ ਹੁੰਦਾ, ਐਤਕੀ ਸੁਕਾ ਕੇ ਨਹੀਂ ਆਪਾਂ ਰੱਖਿਆ। ਜਿਹੜਾ ਰੱਖਿਆ ਸੀ ਉਹ ਆਪਾਂ ਜੱਪ ਦਾ ਨਮਕ ਬਣਾਤਾ ਸੀ ਪਰੌਂਠਿਆਂ ਵਾਲਾ, ਉਹ 'ਚ ਪਾਤਾ ਸੀ। ਲਓ ਜੀ, ਦੇਖੋ ਮੈਂ ਕੜਛੀ ਮਾਰ ਰਹੀ ਹਾਂ, ਕੋਈ ਵੀ ਦਾਣਾ ਜਿਹੜਾ ਆਪਾਂ ਕਹਿ ਦਈਏ ਇਹਦਾ ਟੁੱਟ ਨਹੀਂ ਰਿਹਾ। ਇਹਦਾ ਮਤਲਬ ਕਿ ਵਧੀਆ ਇਹਦੀ ਜਿਹੜੀ ਲੁੱਕ ਆ ਨਾ ਕਰੰਚੀ ਜਿਹੀ ਹੋਈ ਪਈ, ਇਸ ਕਰਕੇ ਜਿਹੜੀ ਉਹ ਟੁੱਟਦੀ ਨਹੀਂ। ਐਂ ਨਹੀਂ ਗਾ ਕਿ ਮੈਂ ਕੜਛੀ ਮਾਰੂੰਗੀ ਤੇ ਮਤਲਬ ਇਕੱਠੀ ਜਿਹੀ ਹੋਈ ਜਾਂਦੀ, ਕਾਲਾ ਮਾਲਾ ਜਾਂ ਕਾਲਾ ਮਾਲਾ ਬਿਲਕੁਲ ਨਹੀਂ ਹੋ ਰਿਹਾ, ਬਟ ਵੈਸੇ ਬਣੀ ਹੋਈ ਹੈ ਬਿਲਕੁਲ, ਮੈਂ ਤੋੜ ਕੇ ਦੇਖ ਚੁੱਕੀ ਹਾਂ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਇਹਨੂੰ ਬੰਦ, ਸਬਜ਼ੀ ਬਣ ਕੇ ਤਿਆਰ ਹੈ।
ਜੱਪ ਪੁੱਤ, ਮੰਮਾ ਨੂੰ ਦੱਸਿਓ ਕੀ ਕਹਿੰਦੇ ਸੀ ਬਾਬਾ ਜੀ ਨੂੰ, ਮੰਮਾ ਜੀ ਦਾ ਅੰਗੂਠਾ ਦੁਖਦਾ ਏ, ਕਿਵੇਂ ਕਿਹਾ ਸੀ ਬਾਬਾ ਜੀ ਨੂੰ, ਦੱਸੋ ਮੈਨੂੰ। ਮੇਰਾ ਪੁੱਤ ਕਿਵੇਂ ਮੰਮਾ ਦੀ ਮੰਗਦਾ, ਦੱਸੋ।
ਮੈਂ ਮੈਂ ਦੋ ਤੇਰੇ ਫਰੈਂਡ ਥੱਲੇ ਨਹੀਂ ਬੋਲੂਆ।
ਤੂੰ ਮੇਰੇ ਫਰੈਂਡ ਸਾਹਮਣੇ ਨਹੀਂ ਬੋਲੇਗਾ?
ਨਹੀਂ।
ਇਹ ਚੀਜ਼ਾਂ ਫਰੈਂਡ ਸਾਹਮਣੇ ਨਹੀਂ ਬੋਲੀਦੀਆਂ। ਸੁਣ ਲਓ ਜੀ, ਇਹ ਚੀਜ਼ਾਂ ਫਰੈਂਡ ਸਾਹਮਣੇ ਨਹੀਂ ਬੋਲੀਦੀਆਂ। ਕਹਿੰਦਾ ਮੈਂ ਦੱਸਣਾ ਨਹੀਂ ਮੈਂ ਬਾਬਾ ਜੀ ਨੂੰ ਕੀ ਕਿਹਾ ਸੀ, ਤੁਹਾਡਾ ਕੀ ਹੋ ਜੇ, ਮੇਰਾ ਮੇਰਾ ਅੰਗੂਠਾ ਦੁਖਦਾ ਨਾ, ਉਹਦੇ ਬਾਰੇ ਅਰਦਾਸ ਕਰਦਾ ਤੇ ਬਟ ਤੁਹਾਡੇ ਸਾਹਮਣੇ ਨਹੀਂ ਦੱਸਣਾ ਚਾਹੁੰਦਾ ਕਿ ਮੈਂ ਕਿਵੇਂ ਅਰਦਾਸ ਕਰਦਾ। ਗੁੱਡ ਬੋਏ ਹੈ, ਗੁੱਡ ਬੋਏ, ਗੁੱਡ ਬੋਏ ਹੈ ਜੀ ਮੇਰਾ ਗੁੱਡ ਬੋਏ।